ਇਹ ਸਾਧੂਆਂ ਦੀ ਮਹਿਮਾ ਕਹਿੰਦੇ ਵੇਦ ਵੀ ਨਾ ਜਾਣਦੇ। ਰੱਬ ਦੇ ਪਿਆਰੇ ਤਾਈਓ ਸੰਤ ਕਹਾਵਦੇ। ਇਹ ਮੈਂ ਵੀ ਉਹਨਾਂ ਦੇ ਰੰਗਾਂ 'ਚ ਰੰਗਿਆ ਜਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਇਹ ਸਾਧੂਆਂ ਦੀ ਧੂੜੀ ਵਿੱਚ ਕਰ ਇਸ਼ਨਾਨ ਜੀ, ਸਾਧੂਆਂ ਦੀ ਧੂੜੀ ਵਿੱਚ ਕਰ ਇਸ਼ਨਾਨ ਜੀ। ਸਾਧੂਆਂ ਦਾ ਰੱਖਾਂ ਸਦਾ ਕਰਕੇ ਧਿਆਨ ਜੀ, ਸਾਧੂਆਂ ਦਾ ਰੱਖਾਂ ਸਦਾ ਕਰਕੇ ਧਿਆਨ ਜੀ। ਮੈਂ ਵੀ ਉਹਨਾਂ ਦੀ ਹੀ ਸੇਵ ਕਮਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਇਹ ਸੰਤਾਂ ਦਾ ਕੰਮ ਹੁੰਦਾ ਕਰਮ ਕਮਾਉਣਾ ਜੀ, ਸੰਤਾਂ ਦਾ ਕੰਮ ਹੁੰਦਾ ਕਰਮ ਕਮਾਉਣਾ ਜੀ।
ਸੰਤਾਂ
ਭੁੱਲੇ ਜੀਵਾਂ ਤਾਈਂ ਕਹਿੰਦੇ ਪਾਰ ਲੰਘਾਉਣਾ ਜੀ, ਭੁੱਲੇ ਹੋਏ ਜੀਵਾਂ ਤਾਈਂ ਪਾਰ ਲੰਘਾਉਣਾ ਜੀ। ਮੈਂ ਵੀ ਸੰਤਾਂ ਦੇ ਲੜ ਲੱਗ ਜਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਸੰਤਾਂ ਨੂੰ ਮੁਖੋਂ ਕਦੇ ਮੰਦਾ ਵੀ ਨਾ ਬੋਲੀਏ, ਸੰਤਾਂ ਨੂੰ ਮੁਖੋਂ ਕਦੇ ਮੰਦਾ ਵੀ ਨਾ ਬੋਲੀਏ। ਸੰਤਾਂ ਦੇ ਚਰਨਾਂ 'ਚ ਦੁੱਖੜੇ ਫਰੋਲੀਏ, ਸੰਤਾਂ ਦੇ ਚਰਨਾਂ 'ਚ ਦੁੱਖੜੇ ਫਰੋਲੀਏ। ਇਹ ਦੂਰ ਹੋਣ ਫਿਰ ਬੁਰੀਆਂ ਬਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ
ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਏ ਗੁਰੂਆਂ ਦੇ ਬਿਨ ਕਦੇ ਹੁੰਦਾ ਨਾ ਗਿਆਨ ਜੀ, ਗੁਰੂਆਂ ਦੇ ਬਿਨ ਕਦੇ ਹੁੰਦਾ ਨਾ ਗਿਆਨ ਜੀ। ਸਾਧੂ ਰੂਪ ਹੁੰਦੇ ਦੂਜਾ ਪੇਖ ਭਗਵਾਨ ਜੀ, ਸਾਧੂ ਰੂਪ ਹੁੰਦੇ ਦੂਜਾ ਪੇਖ ਭਗਵਾਨ ਜੀ। ਇਹ ਜਿੰਦ ਕਹਿੰਦੀ ਰੱਜ ਦਰਸ਼ਨ ਪਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ
ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਇਹ ਸਾਧੂਆਂ ਦੀ ਕਹਿੰਦੇ ਹੁੰਦੀ ਸੰਗਤ ਨਰਾਲੀ ਜੀ, ਸਾਧੂਆਂ ਦੀ ਕਹਿੰਦੇ ਹੁੰਦੀ ਸੰਗਤ ਨਰਾਲੀ ਜੀ। ਭਗਤੀ ਦੀ ਡਿਗਰੀ ਨਾ ਹੁੰਦੀ ਕਦੇ ਜਾਲੀ ਜੀ, ਭਗਤੀ ਦੀ ਡਿਗਰੀ ਨਾ ਹੁੰਦੀ ਕਦੇ ਜਾਲੀ ਜੀ। ਇਹਨਾਂ ਸੰਤਾਂ ਨੂੰ ਸੀਸ ਝੁਕਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਧੂੜ ਚੱਕ ਕੇ ਮੱਥੇ ਦੇ
ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਇਹ ਸਾਧੂਆਂ ਦੀ ਭਗਤੀ ਸ੍ਰਿਸ਼ਟੀ ਨੂੰ ਤਾਰਦੀ, ਸਾਧੂਆਂ ਦੀ ਭਗਤੀ ਸ੍ਰਿਸ਼ਟੀ ਨੂੰ ਤਾਰਦੀ। ਸਾਧੂਆਂ ਦੇ ਚਰਨਾਂ ਨੂੰ ਗੰਗਾ ਵੀ ਨਿਹਾਰਦੀ, ਸਾਧੂਆਂ ਦੇ ਚਰਨਾਂ ਨੂੰ ਗੰਗਾ ਵੀ ਨਿਹਾਰਦੀ। ਇਹ ਮਾਇਆ ਕਹਿੰਦੀ ਕਦਮਾਂ 'ਚ ਵਿਛ ਜਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ
ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਸੰਤਾਂ ਦੀ ਕਿਰਪਾ ਹੈ ਪਾਠਕ ਭਰਾਵਾਂ ਤੇ, ਸੰਤਾਂ ਦੀ ਕਿਰਪਾ ਹੈ ਪਾਠਕ ਭਰਾਵਾਂ ਤੇ, ਉਹ ਵੀ ਵਰਸਾਉਂਦੇ ਫੁੱਲ ਸੰਤਾਂ ਦੇ ਰਾਵਾਂ ਤੇ, ਉਹ ਵੀ ਵਰਸਾਉਂਦੇ ਫੁੱਲ ਸੰਤਾਂ ਦੇ ਰਾਵਾਂ ਤੇ। ਇਹ ਨੈਣ ਬੰਦ ਕਰ ਧਿਆਨ ਲਗਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ
ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।
ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ। ਚੱਕ ਧੂੜ ਮੈਂ ਮੱਥੇ ਦੇ ਨਾਲ ਲਾਵਾਂ, ਜਿੱਥੋਂ ਦੀ ਸਾਧੂ ਸੰਤ ਲੰਘਦੇ।